ਠੀਕ ਹੈ ਵੀਰ ਜੀ, ਸਾਰਿਆਂ ਨੂੰ ਜਗਦੀਪ ਡੇਅਰੀ ਫਾਰਮ ਤੇ ਬਹੁਤ ਬਹੁਤ welcome ਹੈ ਜੀ। ਤੇ ਅੱਜ ਅਸੀਂ ਫਾਰਮ ਤੇ ਪਹੁੰਚੇ ਤੇ ਆਪਣੇ ਕੋਲ ਇੱਕ ਸਪੈਸ਼ਲ ਝੋਟੀ ਤੋਕੜ ਗੱਭਣ ਆਪਣੇ ਕੋਲ ਆਈ ਆ, ਤੇ ਦੁੱਧ ਦਾ ਰਿਕਾਰਡ ਵੀ ਚੰਗਾ ਵਾ। ਤੇ ਬਾਕੀ ਬਾਈ ਜੀ ਨਾਲ ਪੁੱਛਦੇ ਆ ਗੱਲਬਾਤ ਤੇ ਕਰਦੇ ਆ ਬਾਈ ਜੀ ਨਾਲ ਗੱਲ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਵੀਰ ਜੀ?
ਹਾਂਜੀ ਹਾਂਜੀ, ਵਧੀਆ ਵਧੀਆ ਬਾਈ ਜੀ।
ਹਾਂ, ਵਧੀਆ ਵਧੀਆ, ਬਹੁਤ ਵਧੀਆ।
ਹੋਰ ਸੁਣਾਓ ਬਾਈ ਜੀ?
ਬਾ ਬਾਕੀ ਜਗਦੀਪ ਡੇਅਰੀ ਫਾਰਮ ਵਾਲੇ ਦੇ ਪਿਆਰ ਕਰਨ ਵਾਲੇ ਸਾਰਿਆਂ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਬਾਕੀ ਇੱਕ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀਰ ਜੀ, ਸਾਡੀ ਆਪਾਂ ਵੀਡੀਓ ਸਾਰੀ ਵੇਖਿਆ ਕਰੋ।
ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਉਹਦੇ ਵਿੱਚ ਵੀਰ ਜੀ ਕਈ ਅਗਲੇ ਪਾਸੇ ਛੋਟੇ ਮੁੱਲ ਵਾਲੀਆਂ ਹੁੰਦੀਆਂ, ਤੇ ਮਤਲਬ ਵੀ ਇਹਦੇ ਵਿੱਚ ਮਤਲਬ ਵੀ ਮਤਲਬ ਕਈ ਗਾਹਕ ਵੇਖ ਕੇ ਪਹਿਲਾਂ ਮਤਲਬ ਤਾਜ਼ੀਆਂ ਦੇ ਵਿੱਚ ਮਤਲਬ ਤੋਕੜ ਗੱਭਣਾਂ ਵੀ ਆਪਾਂ ਜ਼ਰੂਰ ਪਾਈਆਂ ਹੁੰਦੀਆਂ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ ਬਾਈ ਜੀ, ਹਾਂਜੀ।
ਤੇ ਇਹ ਕਰਕੇ ਤੇ ਹੁਣ ਅੱਜ ਨਾ ਝੋਟੀ ਸਾਡੇ ਕੋਲ ਮੇਰੇ ਕੋਲ ਗਈ ਸੀ ਭਾਜੀ ਦੀਆਂ, ਤੇ ਝੋਟੀ ਕੋ ਬਾਕੀ ਅਸੀਂ ਕੰਡੇ ਨਾਲ ਘਰੋਂ ਲਵਾ ਕੇ ਕੰਡਾ ਵੀਹ ਕਿਲੋ ਦੁੱਧ ਚਵਾ ਕੇ ਦਿੱਤੀ ਕਿ ਆ ਝੋਟੀ ਦੀਆਂ।
ਹਾਂਜੀ ਹਾਂਜੀ। ਅੱਛਾ ਜੀ।
ਤੇ ਅੱਜ ਮਤਲਬ ਝੋਟੀ ਬਾਈ ਸੱਤਾਂ ਮਹੀਨੇ ਦੀ ਚੈੱਕ ਪਾਸ ਆ, ਫੁੱਲ ਗਰੰਟੀ ਨਾਲ ਸੱਤ ਮਹੀਨੇ ਦੀ ਚੈੱਕ ਪਾਸ ਆ, ਦਸ ਕਿਲੋ ਕੰਡੇ ਵਾਲਾ ਦੁੱਧ ਹੋਊਗਾ ਝੋਟੀ ਕੋ ਤਿਆਰ ਹੋਊਗਾ।
ਸੱਤ ਮਹੀਨੇ ਦੀ ਬਾਈ ਜੀ। ਦਸ ਕਿਲੋ।
ਦਸ ਕਿਲੋ ਅੱਜ ਵੀ ਮਤਲਬ ਕੰਡੇ ਵਾਲਾ ਦੁੱਧ ਇਹ ਕੱਟੀ ਕੋ ਤਿਆਰ ਹੈ ਬਾਈ ਜਿਹੜੀ ਗੱਲ ਕਰਨ ਵਾਲੀ ਆ।
ਸਹੀ ਗੱਲ ਹੈ। ਬਾਕੀ ਝੋਟੀ ਵੀ ਅੱਜ ਸਪੈਸ਼ਲ ਆ।
ਹਾਂਜੀ ਹਾਂਜੀ। ਤੇ ਬਾਕੀ ਇਹਦੀ ਜਿਹੜੀ ਮਿਲਕ ਪੁਆਇੰਟ ਹੈ ਨਾ ਭਾਜੀ ਦੋਵੇਂ ਪਾਸੇ ਜਿੱਦਾਂ ਐਚ ਐਫ ਗਾਈਆਂ ਨੂੰ ਲੱਗੀ ਹੁੰਦੀ ਨਾ ਭਾਜੀ ਦੀਆਂ, ਐਚ ਐਫ ਗਾਈਆਂ ਨੂੰ ਜਿਹੜੀ ਲੱਗੀ ਉਹ ਆ।
ਤੇ ਹਾਂਜੀ ਹਾਂਜੀ ਬਾਈ ਜੀ। ਹਾਂਜੀ ਹਾਂਜੀ ਹਾਂਜੀ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਇਹਦੇ ਇਹ ਜਿਹੜੀਆਂ ਮਿਲਕ ਪੁਆਇੰਟ ਆ ਬਾਈ, ਇੱਕ ਇੱਕ ਹੁੰਦਾ ਨਾ ਇੱਕ ਪਾਸੇ ਲੱਗੀ, ਦੋਨੋਂ ਪਾਸੇ ਐਚ ਐਫ ਗਾਈਆਂ ਨੂੰ ਮਿਲਕ ਪੁਆਇੰਟ ਲੱਗੀ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ, ਇਹ ਦੋਵਾਂ ਪਾਸੇ ਆ। ਮੈਂ ਨਾ ਮੈਂ ਨਾ ਜੇ ਦੋ ਦਾ ਹੀ ਪੈਪ ਲੱਗਾ ਬਾਈ ਜੀ।
ਹਾਂ, ਦੋ ਆ ਦੂਜੇ ਪਾਸੇ ਵੀ ਦਿਖਾਓ ਭਾਈ ਮਾੜੀ।
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਮਤਲਬ ਅਸਲ ਤੋਕੜ ਦਾ ਹੀ ਗੱਬਣ ਨਹੀਂ ਤੇ ਸੱਜਰਾ ਬਾਈ ਕਹਿ ਤੇ ਦਈਦਾ, ਸੱਜਰ ਜਿਹੜੀ ਬਾਈ ਉਹ ਦੁੱਧ ਕੱਢ ਉਹ ਦਸ ਕਿਲੋ ਦਿੰਦੀਆਂ।
ਹਾਂਜੀ ਬਾਈ ਜੀ।
ਇਹ ਸੱਤਾਂ ਮਹੀਨੇ ਦੇ ਹੋ ਗਏ ਵੀ ਭਾਈ ਆ ਟਾਈਮ ਤੇ ਕੋਈ ਦਸ ਕਿਲੋ ਦੁੱਧ ਆ।
ਬਾਕੀ ਸਿੰਗ ਸੁੰਗ ਦੀ ਕੁਆਲਿਟੀ ਬਹੁਤ ਚੰਗੀ ਆ।
ਮੈਂ ਨਾ ਜਿੰਨੇ ਵੀ ਹੈਗੀ ਨਾ ਭਾਈ ਅਸਲ ਆ ਜਿਹੜੀ ਗੱਲ ਕਰਨ ਵਾਲੀ।
ਹਾਂਜੀ, ਸਹੀ ਗੱਲ ਹੈ, ਸਹੀ ਗੱਲ ਹੈ।
ਤੇ ਇਹ ਆਪਣੇ ਕੋਲ ਮੈਂ ਆਪਣੇ ਹੱਥੀਂ ਦਿੱਤੀ ਭਾਈ, ਦਸ ਕਿਲੋ ਡੰਗ ਦਾ ਦਾ ਕੰਡੇ ਦਾ ਦੁੱਧ ਬਣਾ ਕੇ ਦੁੱਧ ਦਿੱਤਾ ਸੀ, ਵੀਹ ਕਿਲੋ ਦਿੱਤਾ ਸੀ ਜੀ।
ਹਾਂਜੀ ਬਾਈ ਜੀ। ਵੀਹ ਕਿਲੋ ਦੁੱਧ ਦਿੱਤਾ ਸੀ। ਹੁਣ ਬਿਲਕੁਲ ਸੱਤ ਮਹੀਨੇ ਦੀ ਗੱਭਣ ਆ।
ਸੱਤ ਮਹੀਨੇ ਦੀ ਗੱਭਣ ਆ ਬਾਈ, ਤੇ ਇਹਦੇ ਨਾਲ ਦਸ ਕਿਲੋ ਦੁੱਧ ਦੇ ਦੇਣੀ।
ਹਾਂਜੀ ਬਾਈ ਜੀ। ਦਸ ਕਿਲੋ ਦੁੱਧ।
ਹਾਂਜੀ
ਬਾਕੀ ਆਪਾਂ ਖੋਲ ਕੇ ਦਿਖਾ ਦਿੰਦੇ ਝੋਟੀ।
ਹਾਂਜੀ
ਤੇ ਬਾਕੀ ਜਿਹੜੀ ਬਰੀਡ ਬਰਾਡ ਐ, ਤੇ ਬਾਕੀ ਜਿਹੜੀ ਮੇਨ ਗੱਲ ਹੈ, ਆਪਾਂ ਇੱਕ ਹੱਡੀ ਵਾਲੀ ਝੋਟੀ ਆ।
ਹਾਂਜੀ।
ਬਾਕੀ ਅੱਧ ਦੀ ਕੁਆਲਿਟੀ ਜਿਹੜੀ ਐ ਸੱਜਰਾਂ ਨਾਲ ਲੇਵਾ ਲਈ ਫਿਰਦੀ ਹਲੇ ਤੇ। ਤੇ ਜਿਹੜਾ ਬਾਕੀ ਦੁੱਧ ਦੀ ਗੱਲ ਕਰ ਲਈਏ ਤੇ ਜਿਹੜਾ ਇਹ ਮਤਲਬ ਸੂੰਦਿਆਂ ਤੱਕ ਵੀ ਜਿਹੜੀ ਆਪਣੀ ਮਰਜ਼ੀ ਨਾਲ ਛੱਡਣੀ ਪਊਗੀ।
ਭਾਈ ਇਹ ਭਾਵੇਂ ਦਸ ਦਿਨ ਛੱਡ ਦੋ ਤੇ ਭਾਵੇਂ ਵੀਹ ਦਿਨ ਛੱਡ ਦੋ, ਇਹ ਆਪਣੀ ਮਰਜ਼ੀ ਆ।
ਹਾਂਜੀ ਹਾਂਜੀ।
ਤੇ ਬਾਕੀ ਸਭ ਤੋਂ ਖੂਬੀ ਵਾਲੀ ਚੀਜ਼ ਉਹ ਹੁੰਦੀ ਆ ਵੀ ਇੱਥੋਂ ਪਤਾ ਆਣ ਕੇ ਲੱਗਦਾ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਮੰਨ ਲਾ ਜਦੋਂ ਆਪਾਂ ਤਾਜ਼ੀ ਮੈਂਹ ਲੈਂਦੇ ਆ ਵੀਰ ਜੀ, ਉਦੋਂ ਤੇ ਮੰਨ ਲਾ ਵੀ ਜਦੋਂ ਬਰਾਬਰ ਹੀ ਬਰਾਬਰ ਹੀ ਚੱਲਦੀਆਂ ਦੀਆਂ ਗੱਲ, ਇੱਕ ਇਹਨੇ ਦੋ ਲੀਟਰ ਵੱਧ ਕੱਢ ਲਿਆ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ, ਹਾਂਜੀ। ਹਾਂਜੀ ਹਾਂਜੀ। ਬਾਕੀ ਥਣ ਥੁਣ ਐ ਬਿਲਕੁਲ ਨੋਕ ਵਾਲਾ ਲੱਗਾ ਬਾਈ ਜੀ ਹੈ।
ਰਿਜ਼ਲਟ ਦਾ ਮਗਰੋਂ ਆਣ ਕੇ ਪਤਾ ਪਤਾ ਲੱਗਦਾ ਤੋਕੜ ਦੇ ਵੀ ਤੋਕੜ ਦੇ ਕਿਹਦੇ ਕਿਹਦੇ ਚ ਕੁਆਲਿਟੀ ਵੱਧ ਆ।
ਸਹੀ ਗੱਲ ਹੈ ਬਾਈ, ਸਹੀ। ਇਹ ਮੰਨਣ ਵਾਲੀ ਗੱਲ ਹੈ ਬਾਈ ਜੀ।
ਤੋਕੜ ਉਹ ਦਸ ਕਿਲੋ ਦੁੱਧ ਦੇ ਸਕਦੀ ਜਿਹਨੇ ਕੋਈ ਪਹਿਲਾਂ ਖੜਾਕ ਤਾਜ਼ੀ ਨੇ ਕੀਤਾ ਹੋਊ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਤੇ ਜੇ ਤਾਜ਼ੀ ਨੇ ਦਸ ਕਿਲੋ ਕੀਤਾ ਤਾਂ ਇੱਥੇ ਆਣ ਕੇ ਬਾਈ ਉਹਦੇ ਕੋਲ ਚਾਰ ਕਿਲੋ, ਦੋ ਕਿਲੋ, ਦੋ ਕਿਲੋ ਰਹਿ ਜਾਣਾ।
ਚਾਰ ਕਿਲੋ ਰਹਿਣਾ।
ਆਪਾਂ ਤਾਂ ਸੱਤਾਂ ਮਹੀਨੇ ਦੇ ਉਹ ਛੇ ਮਹੀਨੇ ਪਹਿਲਾਂ ਡਰਾਈ ਦੋ ਹੀ ਨਹੀਂ ਦਿੰਦੇ
ਸਹੀ ਗੱਲ ਹੈ, ਸਹੀ ਗੱਲ ਹੈ। ਬਾਕੀ ਜਿਹੜੀ ਮੰਨ ਲਓ ਜਦੋਂ ਮਤਲਬ ਇੱਧਰ ਦੀ ਗੱਲ ਕਰ ਲਈਏ ਆਪਾਂ, ਇੱਧਰ ਜਿਹੜੇ ਚੌਥੇ ਪੰਜਵੇਂ ਮਹੀਨੇ ਦੀ ਡਰਾਈ।
ਭਾਈ। ਸਭ ਤੋਂ ਗੱਲ ਇਹ ਵੀ ਜਿਹੜੀ ਕੁਆਲਿਟੀ ਦੀ ਨਹੀਂ ਨਾ, ਸੱਤਾਂ ਮਹੀਨੇ ਚ ਦਸ ਕਿਲੋ ਦੁੱਧ ਉਹਨੇ ਹੀ ਨਾ ਇਹਨੇ ਪਹਿਲਾਂ ਕੋਈ ਤਾਜੀ ਨੇ ਖੜਾ ਕੀਤਾ ਹੋਊਗਾ, ਤੇ ਜੇ ਮਤਲਬ ਇਹ ਤਾਜੀ ਨੇ ਦਸ ਕਿਲੋ ਖੜਾ ਕੀਤਾ ਹੋਊਗਾ ਨਾ, ਉਹ ਅਵਲ ਦੇਖੀ ਆਣ ਕੇ ਛੇ ਸੱਤ ਮਹੀਨੇ ਦੁੱਧੋਂ ਡਰਾਈ ਹੋਈ ਨਹੀਂ।
ਹਾਂਜੀ ਹਾਂਜੀ। ਹਾਂਜੀ ਬਾਈ ਜੀ। ਸਹੀ ਗੱਲ ਹੈ ਬਾਈ ਜੀ, ਸਹੀ ਗੱਲ ਹੈ। ਤਾਜੀ ਨੇ ਕੀਤਾ ਆ। ਹਾਂਜੀ ਹਾਂਜੀ। ਡਰਾਈ ਹੋ ਜਾਂਦੀ ਆ।
ਤੇ ਦੂਜੇ ਨੰਬਰ ਤੇ ਇਹ ਗੱਲ ਵੀ ਦੂਜੇ ਦਾ ਉਹਨੇ ਜੇ ਦਿੰਦੀ ਵੀ ਤੇ ਦੋ ਕਿਲੋ ਹੋਵੇ ਤੇ ਦੋ ਕਿਲੋ ਦੇਣਾ ਦੁੱਧ ਨਹੀਂ।
ਤੇ ਜਗਦੀਪ, ਦੂਜੀ ਆਪਾਂ ਗੱਲ ਕਰ ਲਈਏ ਜਿਹੜੀ ਦੁੱਧ ਦੀ, ਮੰਨ ਲਓ ਹੁਣ ਆਪਾਂ ਮਤਲਬ ਜਦੋਂ ਉਹਨੂੰ ਡਰਾਈ ਕਰਨਾ, ਮਤਲਬ ਅਵਲ ਤੇ ਡਰਾਈ ਹੋਣੀ ਨਹੀਂ ਬਾਈ, ਜਦੋਂ ਮਤਲਬ ਦਸ ਕਿਲੋ ਸੱਤ ਮਹੀਨੇ ਤਿੰਨ ਮਹੀਨੇ ਰਹਿ ਗਏ ਪਿੱਛੇ।
ਭਾਈ ਵੇਖੋ, ਅੱਜ ਸੱਤਾਂ ਮਹੀਨੇ ਦੀ ਗੱਭਣ ਆ, ਅੱਜ ਦੋ ਮਹੀਨੇ ਮੈਂ ਚੋ ਸਕਦੇ ਬਈ ਜਿਹੜਾ ਮਰਜ਼ੀ ਦਿੰਦੇ ਆ, ਇੱਕ ਮਹੀਨਾ ਆਪਣੀ ਮਰਜ਼ੀ ਨਾਲ ਮੈਂ ਇਹਨੂੰ ਦੁੱਧੋਂ ਛੱਡ ਸਕਦਾ, ਜਿਹੜੀ ਗੱਲ ਕਰਨ ਵਾਲੀ ਹੈ।
ਹਾਂਜੀ ਬਾਈ ਜੀ। ਸਹੀ ਗੱਲ ਹੈ, ਸਹੀ ਗੱਲ ਹੈ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਤੇ ਬਾਕੀ ਇਹਨਾਂ ਵੀ ਇਹਨੂੰ ਜਿੱਦਾਂ ਆਪਾਂ ਉਹਨਾਂ ਟੀਕਾ ਜਿਹੜਾ ਭਰਾਇਆ ਬਾਈ ਦੀਆਂ ਐਮ ਉਨੱਤੀ ਦਾ ਟੀਕਾ ਭਰਾਇਆ ਉਹਨੂੰ, ਜਿਹੜੀ ਗੱਲ ਐਮ ਉਨੱਤੀ ਦਾ।
ਹਾਂਜੀ। ਐਮ ਉਨੱਤੀ ਦਾ।
ਬਾਕੀ ਮੈਂ ਥੋੜੀ ਜਿਹੀ ਝੋਟੀ ਇਹਨਾਂ ਕੋਲ ਲੈ ਕੇ ਲੱਸੀ ਰਹਿ ਗਈ ਆ, ਕਿਉਂਕਿ ਦੁੱਧੋਂ ਭਾਈ
ਹਾਂਜੀ ਬਾਈ ਜੀ। ਬਾਕੀ ਮੇਨ ਗੱਲ ਬਾਈ ਜੀ, ਜਿਹੜੀ ਦੁੱਧ ਵਾਲੀ ਦੁੱਧ ਵਾਲੀ ਨਾ, ਖੋਰਨਾ ਹੀ ਖੋਰਨਾ ਉਹਨੇ ਉਹਨੇ ਥੋੜ੍ਹਾ ਜਿਹਾ ਲੇਸਾ ਆਪਾਂ ਨੂੰ ਦਿਖਾਉਣਾ ਹੀ ਦਿਖਾਉਣਾ ਵਾ।
ਦੁੱਧ ਵਾਲੀ ਜਿਹੜੀ ਭਾਈ ਉਹ ਖੁਰਦੀ ਖੁਰਦੀ ਜਿਹੜੀ ਗੱਲ ਕਰਦੇ ਹਾਂਜੀ ਹਾਂਜੀ ਹਾਂਜੀ
ਮੇਨ ਗੱਲ ਤੇ ਜੇ ਮੰਨ ਲਓ ਜਦੋਂ ਦੁੱਧੋਂ ਦੁੱਧੋਂ ਮੰਨ ਲਓ ਨਹੀਂ ਹੈ ਤੇ ਫਿਰ ਉਹ ਥੋੜ੍ਹਾ ਜਿਹਾ ਤੁਹਾਨੂੰ ਪਤਾ ਫਿਰ ਥੋੜ੍ਹਾ ਰਾਜੀ ਰੂਜੀ ਹੋ ਜਾਂਦਾ। ਬਾਕੀ ਇਹ ਵੀ ਚਲੋ ਇੱਕ ਮਹੀਨਾ ਜਿੱਦਾਂ ਮਤਲਬ ਜਦੋਂ ਦੁੱਧੋਂ ਡਰਾਈ ਕਰਨੀ ਹੈ, ਜਦੋਂ ਸਾਂਭ ਸੂੰਭ ਕਰਕੇ ਚਲੋ ਵਧੀਆ।
ਹਾਂਜੀ। ਇਹ ਨਾ ਭਾਈ ਜਿਹੜੇ ਵੀਰ ਨੂੰ ਦਿੱਤੀ ਨਾ ਆਪਾਂ ਝੋਟੀ, ਉਹ ਵੀਰ ਕਹਿੰਦਾ ਸੀ ਮੈਂ ਮਤਲਬ ਵੀ ਦੋ ਟਾਈਮ ਕਹਿੰਦਾ ਮੈਂ ਮਤਲਬ ਮਿਲਕਿੰਗ ਕਰਨੀ ਆ।
ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਇਹ ਝੋਟੀ ਸਾਡੇ ਕੋਲ ਮਤਲਬ ਵੀ ਉਦੋਂ ਮਤਲਬ ਪੰਦਰਾਂ ਕੁ ਦਿਨ ਸੂਈ ਜਦੋਂ ਆਪਾਂ ਘਰੋਂ ਵੇਚੀ, ਤੇ ਉਹ ਕੰਡਾ ਵੀਰ ਨਾਲ ਲੈ ਕੇ ਆਏ, ਦੋ ਟਾਈਮ ਉਹਨੇ ਕੰਡੇ ਦਾ ਦੁੱਧ ਰਕਾ ਕੇ ਸਾਡੇ ਕੋਲ ਦਸ ਦਸ ਵੀਹ ਕਿਲੋ ਦੁੱਧ ਖੜਿਆ ਜੀ।
ਅੱਛਾ ਜੀ। ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਹਾਂਜੀ ਹਾਂਜੀ।
ਤੇ ਬਾਕੀ ਚਲੋ ਅੱਜ ਝੋਟੀ ਇੱਕੋ ਪਾਈ ਆਪਾਂ ਸਪੈਸ਼ਲ ਜਿਹਨੂੰ ਕਹਿੰਦੇ ਨੇ, ਮੈਂ ਨਾ ਮੈਂ ਨਾ ਸਪੈਸ਼ਲ ਜਿਹਨੂੰ ਕਹਿੰਦੇ ਨੇ।
ਮੈਂ ਨਾ ਐ ਬੂਥੀ ਲੰਮੀ ਵਾਲੀ ਝੋਟੀ ਆ ਭਾਜੀ, ਅੱਖਾਂ ਐ ਕਾਲੀਆਂ, ਜਿਹੜੀ ਗੱਲ ਮਤਲਬ ਪਿਓਰ ਬਰੀਡ ਵਾਲੀ ਝੋਟੀ ਹੈ ਜਿਹੜੀ ਭਾਜੀ।
ਸਹੀ ਗੱਲ ਹੈ। ਨਾਗਣੀ ਜੀ, ਨਾਗਣੀ ਆ ਗਈ ਜੀ, ਬਿਲਕੁਲ ਜੈਡ ਬਲੈਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਬਾਕੀ ਮਿਲਕ ਪੁਆਇੰਟ ਤੁਹਾਨੂੰ ਦਿਖਾਤੀ ਆ।
ਬਾਕੀ ਆੜੀਆਂ ਮੈਂ ਇਹਦੇ ਐਚ ਐਫ ਗਾਈਆਂ ਨੂੰ ਲੱਗਦੀਆਂ ਭਾਈ ਇਦਾਂ ਜਿਹੜੀ ਗੱਲ ਕਰਨ ਵਾਲੀ।
ਸਹੀ ਸਹੀ ਗੱਲ ਹੈ, ਸਹੀ ਗੱਲ ਹੈ।
ਇਹ ਤੇ ਚਲੋ ਵੀਰ ਜਿਹੜਾ ਵੀਰ ਵੀਡੀਓ ਸਾਡਾ ਵੇਖਣ ਵਾਲਾ, ਜਿਹੜੀ ਦੋਵੇਂ ਪਾਸੇ ਮਿਲਕ ਮੈਨ ਮੋਟੀ ਨਾੜ ਲੱਗੀ ਹੈ, ਮੈਂ ਮਾੜੀ ਨਹੀਂ ਬਈ ਦੁੱਧੋਂ ਨਿਕਲ ਸਕਦੀ ਜਿਹੜੀ ਗੱਲ ਕਰਨੀ।
ਹਾਂਜੀ। ਤੇ ਇਹ ਮਿਲਦੀ ਜੀ ਦੀ ਫਿਰ ਥਾਪੀ ਤੇ ਆ।
ਮੈਂ ਨਾ ਜਮਾ ਥਾਪੀ ਭਾਈ ਤਿੰਨ ਟਾਈਮ ਮੈਨੂੰ ਚੋਲੋ ਭਾਈ, ਜਿਹੜੀ ਗੱਲ ਕਰਨ ਵਾਲੀ।
ਹਾਂਜੀ ਹਾਂਜੀ ਹਾਂਜੀ। ਤੇ ਹੋਰ ਜੀ ਫਿਰ ਠੀਕ ਠਾਕ ਬਾਈ ਜੀ?
ਹਾਂ ਵਧੀਆ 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 ਵੀਰ ਜੀ, ਮਾਰ ਕਿਰਪਾ ਲੋੜ ਬਾਈ ਬਸ ਹੁਣ ਪੰਜਾਂ ਛੇਆਂ ਤਰ੍ਹਾਂ ਕੇ ਜਾਵਾਂਗੇ, ਫੇਰ ਵੀਹ ਬਾਈ ਮਈਆਂ ਲੈ ਕੇ ਆਵਾਂਗੇ ਇਹਦੀਆਂ।
ਕਿੱਦਣ ਆ ਰਿਹਾ ਲੋਡ ਫਿਰ ਆਪਣਾ? ਠੀਕ ਹੈ, ਠੀਕ ਹੈ। ਹੋਰ ਸੁਣਾਓ ਬਾਈ ਜੀ?
ਬਾਹਰ ਗੁਰੂ ਰਾਮਦਾਸ ਦੀ ਕਿਰਪਾ ਦੀ ਵੀਰ ਜੀ।
ਵਧੀਆ, ਚਲੋ ਕਿਰਪਾ ਚਾਹੀਦੀ। ਠੀਕ ਹੈ ਬਾਈ।
ਹਾਂਜੀ ਠੀਕ ਹੈ ਵੀਰ ਜੀ।
ਹੋ ਹਾਂਜੀ ਹਾਂਜੀ। ਬਾਕੀ ਸਪੈਸ਼ਲ ਝੋਟੀ ਤੁਹਾਨੂੰ ਦਿਖਾਤੀ ਆ। ਤੇ ਮੇਰਾ ਵੀਰ ਇਹ ਵੀ ਵੀਡੀਓ ਐਂਡ ਤੱਕ ਜ਼ਰੂਰ ਦੇਖਿਆ ਕਰੋ।
ਬਾਕੀ ਇਹਦੀ ਗੱਲ ਰਹੀ ਵੀਰ ਰੇਟ ਦੀ ਦੀਆਂ, ਰੇਟ ਨੂੰ ਮੁੱਲ ਕਰਨ ਨੂੰ ਅਸੀਂ ਜਿੰਨਾ ਮਰਜ਼ੀ ਵੀਰ ਜੀ ਕਰੀ ਜਾਈਏ, ਇਹ ਜੈਸ ਨੂੰ ਵੀਰ ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਦੇਵਾਂਗੇ ਦੀਆਂ।
ਤੇ ਹਾਂਜੀ ਹਾਂਜੀ। ਹਾਂਜੀ ਹਾਂਜੀ। ਇੱਕ ਪੰਦਰਾਂ ਦੀ।
ਇੱਕ ਪੰਦਰਾਂ ਦੀ ਜੈਸ ਨੂੰ ਵੀਰ ਜੀ ਆਪਾਂ ਦੇਣੀ ਆ ਝੋਟੀ, ਜਿਹੜੀ ਗੱਲ ਕਰਨ ਵਾਲੀ ਕੋਈ ਵੀਰ ਆਪਾਂ ਮਾਨਤਾਨ ਕਰਕੇ ਬਿਲਕੁਲ ਜਾਇਜ਼ ਰੇਟ ਪਾਇਆ ਝੋਟੀ ਦਾ।
ਕੋਈ ਹੋਈ ਛੋਟ ਛਾਟ ਬਾਈ ਜੀ? ਤੇ ਥੋੜਾ ਬਹੁਤਾ ਕਰਦੇ ਮੰਨਦਾ ਨਾ।
ਮੈਂ ਨਾ ਬਾਈ ਆਪਾਂ ਕਹਿਣ ਦੀ ਲੋੜ ਹੀ ਨਹੀਂ ਆ, ਕੋਈ ਹਜ਼ਾਰ ਖੰਡ ਦਾ ਬਾਈ ਹੋ ਜਾਊਗਾ, ਜਿਹੜੀ ਗੱਲ ਕਰੇ ਇੱਕ ਲੱਖ ਚੌਦਾਂ ਹਜ਼ਾਰ ਰੁਪਇਆ ਹੋ ਜਾਊਗਾ ਵੀਰ ਜੀ, ਦਸ ਨਹੀਂ ਹੋਣਾ ਚੌਦਾਂ ਹੋ ਜਾਊਗਾ ਬਈ, ਆਪਾਂ ਪਹਿਲਾਂ ਹੀ ਮਾਨਤਾਨ ਕਰਕੇ।
ਹਾਂਜੀ ਹਾਂਜੀ। ਇੱਕ ਲੱਖ ਚੌਦਾਂ ਹਜ਼ਾਰ ਦੀ। ਬਾਕੀ ਹੈ ਵੀ ਝੋਟੀ ਸਪੈਸ਼ਲ ਹੈ ਬਾਈ ਜੀ।
ਬਾਕੀ ਸੱਤਾਂ ਮਹੀਨੇ ਦੀ ਗੱਭਣ ਆ, ਜੇ ਭਾਈ ਢਾਈ ਤਿੰਨ ਢਾਈ ਲੱਖ ਦੀ ਕੱਟੀ ਜਾਂਦੀ ਆ, ਜਿਹਨੂੰ ਨਾ ਨਾ ਇਹ ਦੋ ਮਹੀਨਿਆਂ ਲਈ ਦੁੱਧ ਦੇ ਦੇਣਾ, ਜਿਹੜੀ ਗੱਲ ਕਰਨੀ ਤਿੰਨ ਮਹੀਨੇ ਦੀ ਗੱਲ ਆ।
ਹਾਂਜੀ। ਸ ਸਹੀ ਗੱਲ ਹੈ। ਮੇਰਾ ਤਿੰਨ ਮਹੀਨੇ ਦੀ ਗੱਲ ਹੈ ਬਾਈ ਜੀ। ਹਾਂਜੀ ਹਾਂਜੀ ਹਾਂਜੀ।
ਬਾਕੀ ਸਭ ਤੋਂ ਨਹੀਂ ਤਾਂ ਆਮ ਮਈਆਂ ਦੀ ਭਾਈ ਜਿਹੜੀਆਂ ਹਿੱਕਾਂ ਭਾਰੀਆਂ, ਸਿਰ ਤੋਂ ਲੈ ਕੇ ਪੈਰਾਂ ਤੱਕ ਐ ਪੂਰੀ ਬਰੀਕ ਆ ਬਾਈ, ਜਿਹੜੀ ਗੱਲ ਕਰਨੀ ਆ ਪੂਰੀ ਬਰੀਕ ਆ ਦੁਨੀਆ।
ਬਰੀਕੀਆਂ ਬਰੀਕੀਆਂ ਬਾਈ ਜੀ, ਬਰੀਕੀਆਂ। ਤੇ ਮੇਰਾ ਕੁਆਲਿਟੀ, ਜੇ ਕੁਆਲਿਟੀ ਦੀ ਗੱਲ ਕਰੀਏ ਤੇ ਬਾਕੀ ਮੇਨ ਗੱਲ ਇੱਕ ਹੱਡੀ ਵਾਲੀ ਆ ਗਈ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਅਡਰ ਦੀ ਕੁਆਲਿਟੀ ਵੇਲੋ ਹੁਣ ਐ ਲੇਵਾ ਬਿਲਕੁਲ ਨੋਕ ਵਾਲਾ ਥਣ ਆ ਗਿਆ।
ਹਾਂਜੀ ਹਾਂਜੀ।
ਤੇ ਹੋਰ ਫਿਰ ਜੀ ਜੀ ਇੱਕ ਚੌਦਾਂ ਦੀ ਦੇਣੀ ਹੈ ਹੈਂ।
ਵਧੀਆ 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 ਵੀਰ ਜੀ, ਵਧੀਆ। ਇੱਕ ਚੌਦਾਂ ਦੀ ਦਵਾਂਗੇ ਵੀਰ ਜੀ ਤੁਸੀਂ।
ਤੇ ਝੋਟੀ ਵੀ ਸਪੈਸ਼ਲ ਹੈ ਹੈਂ।
ਹਾਂਜੀ ਹਾਂਜੀ।
ਤੇ ਨੰਬਰ ਦੱਸ ਦਿਓ ਬਾਈ ਆਪਣਾ।
ਅਠਾਨਵੇਂ ਸੱਤ ਛੇ ਛੇ ਇੱਕ ਪੰਜ ਇੱਕ ਸਤਾਈ ਜੇ।
ਹਾਂਜੀ ਹਾਂਜੀ।
ਸ਼ੁਭ ਨਾਮ ਜਗਦੀਪ ਸਿੰਘ ਜੀ ਤੁਸੀਂ ਆ।
ਹਾਂਜੀ ਬਾਈ ਜੀ, ਹਾਂਜੀ ਹਾਂਜੀ।
ਬਾਕੀ ਜਗਦੀਪ ਡੇਅਰੀ ਫਾਰਮ ਨੂੰ ਪਿਆਰ ਕਰਨਾ ਹੈ ਸਾਰਿਆਂ ਦਾ ਬੜਾ ਭਰਾਵਾਂ ਦਾ ਧੰਨਵਾਦ ਹੈ ਭਾਜੀ।
ਹਾਂਜੀ ਬਾਈ ਜੀ, ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਵੀ ਇਹ ਭਰਾਵਾਂ ਦੇ ਸਿਰ ਤੇ ਪਹਿਲਾਂ ਦੱਸਿਆ ਵੀ ਚੈਨਲ ਬਣਾਇਆ ਤਾਂ ਸੀਗਾ। ਤੇ ਬਾਕੀ ਉਨੀ ਨਿੱਕੀ ਕਿ ਸਾਡੀ ਮੈਂ ਕੋਈ ਨਿਕਲ ਵੀ ਆਉਂਦੀ, ਇਹ ਨਹੀਂ ਕਹਿੰਦੇ ਵੀ ਭਾਈ ਅਸੀਂ ਬਾਲਾ ਪਾਈ ਨਹੀਂ ਲਿਆਉਂਦੇ, ਸਾਰੀਆਂ ਚੰਗੀ ਨਿਕਲਦੀ ਆ।
ਸਹੀ ਗੱਲ ਹੈ ਬਾਈ, ਸਹੀ ਗੱਲ।
ਤੇ ਉਨੀ ਨਿੱਕੀ ਕਿਤੇ ਨਿਕਲ ਵੀ ਆਉਂਦੀ ਆ।
ਹਾਂਜੀ ਹਾਂਜੀ ਬਾਈ ਜੀ। ਹਾਂਜੀ ਬਾਈ ਜੀ।
ਅਜੇ ਤੱਕ ਗਾਹਕ ਦੇ ਮਹਿਸੂਸ ਹੋਈ ਇਹ ਨਹੀਂ ਆਪਾਂ ਮਹਿਸੂਸ ਹੋਣ ਦਿੱਤਾ ਵੀ ਯਾਰ ਤੇਰੀ ਤੂੰ ਮਹੀਂ ਸਾਡੇ ਕੋਲ ਲੈ ਗਿਆ, ਆਪਾਂ ਮੈਂ ਨਹੀਂ ਚੇਂਜ ਕਰਨੀ।
ਸਹੀ ਗੱਲ ਹੈ ਬਾਈ, ਸਹੀ ਗੱਲ।
ਭਾਜੀ ਉਹਨੂੰ ਇੰਨੀ ਗੱਲ ਉਸੇ ਕਹੀ ਦੀ ਭਾਈ ਤੂੰ ਹਫ਼ਤੇ ਦੇ ਵਿੱਚ ਸਾਨੂੰ ਦਸ ਦਿਨਾਂ 'ਚ ਦੱਸ ਦਿਆ ਕਰ ਤੇ ਆਪਾਂ ਮੈਂ ਚੇਂਜ ਕਰ ਲਿਆ ਕਰਾਂਗੇ ਜਿਹੜੀ ਗੱਲ ਕਹਾਣੀ ਆ।
ਚੇਂਜ ਕਰਨੇ ਇਹ ਬਾਈ ਜੀ, ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਬਈ ਗੱਲ ਦਾ ਕੀ ਹੈ, ਸਾਨੂੰ ਇਹ ਹੁੰਦਾ ਵੀ ਯਾਰ ਮਤਲਬ ਜਿਹੜਾ ਇੱਕ ਵਾਰੀ ਗਾਹਕ ਸਾਡੇ ਕੋਲ ਆ ਗਿਆ ਨਾ ਭਾਈ, ਉਹ ਬਾਅਦ ਜਾਵੇ ਨਾ, ਇਹ ਨਾ ਕਿਤੇ ਇੱਕ ਮਹੀਂ ਕਰਕੇ ਭਾਈ ਉਹ ਗਾਹਕ ਸਾਡੇ ਕੋਲ ਟੁੱਟ ਜੇ ਦੀਆਂ।
ਹਾਂਜੀ ਹਾਂਜੀ ਹਾਂਜੀ। ਹਾਂਜੀ। ਸਹੀ ਗੱਲ ਹੈ ਬਾਈ, ਸਹੀ ਗੱਲ ਹੈ।
ਤੇ ਚਲੋ ਉਹ ਮੰਨ ਲਾ ਜਿਹੜੀ ਆਈ ਕਰਮ ਵਾਲੀ ਉਹ ਦੁਬਾਰੇ ਫੇਰ ਵੇਖੀ ਜਾਣੀ ਜਿਹੜੀ ਅਗਲੇ ਨਹੀਂ।
ਦੁਬਾਰੇ ਬਾਈ ਜਾਣੀ, ਸਹੀ ਗੱਲ ਹੈ ਬਾਈ।
ਬਾਕੀ ਦੂਜਾ ਦਾ ਆ ਪਿੱਛੇ ਜੇ ਭਾਈ ਭਾਜੀ ਨਾਲ ਇੱਕ ਮੈਂ ਖੜੀ ਸਾਡੇ ਕੋਲ ਦੀਆਂ, ਇਹਦੇ ਘਰਾਂ ਨਾਲ ਲੱਗੇ ਆਪਾਂ ਮਹੀਨੇ ਬਾਅਦ ਡੇਢ ਮਹੀਨੇ ਬਾਅਦ ਵੀ ਮਹੀਂ ਮੋੜ ਲਈ, ਪਰ ਇੰਨੀ ਦੂਰ ਨਹੀਂ ਹੋ ਸਕਦਾ।
ਹਾਂਜੀ ਬਾਈ ਜੀ। ਹਾਂਜੀ ਬਾਈ।
ਮਤਲਬ ਜਿੰਨੇ ਵੀ ਖੜਨੀ ਸਾਡੇ ਕੋਲ ਦਸ ਬਾਰਾਂ ਦਿਨਾਂ 'ਚ ਜੇ ਮਹੀਂ ਉਹਦੇ ਕੋਲ ਰਿਜ਼ਲਟ ਦਿੰਦੀ ਠੀਕ ਨਹੀਂ, ਦਸ ਬਾਰਾਂ ਦਿਨਾਂ 'ਚ ਆਪਾਂ ਮੈਂ ਫਿਰ ਭਾਈ ਮੰਨ ਲਾ ਡੇਢ ਮੰਨ ਲਾ ਜਿੱਦਾਂ ਮੈਂ ਗਈ ਡੇਢ ਡੇਢ ਮਹੀਨੇ ਦੋ ਮਹੀਨਿਆਂ ਬਾਅਦ ਫਿਰ ਔਖੀ ਹੋਈ ਦੀ ਮਹੀਂ ਮੋੜਨੀ।
ਤੇ ਦਸਾਂ ਬਾਰਾਂ ਦਿਨਾਂ 'ਚ ਜੇ ਕੋਈ ਫਿਰ ਔਖਾ ਹੋ ਜਾਂਦਾ ਬਾਈ ਜੀ, ਸਹੀ ਗੱਲ ਹੈ।
ਤੇ ਮਤਲਬ ਵੀ ਇੰਨਾ ਕਿ ਦਸਾਂ ਬਾਰਾਂ ਦਿਨਾਂ ਦੇ ਵਿੱਚ ਕੋਈ ਵੀ ਮਹੀਂ 'ਚ ਕਮੀ ਨਿਕਲਦੀ ਆ ਆਪਾਂ ਚੇਂਜ ਨਹੀਂ ਕਰ ਸਕਦੇ ਭਾਈ ਜਿਹੜੀ ਗੱਲ।
ਹਾਂਜੀ ਬਾਈ ਜੀ। ਸਹੀ ਗੱਲ ਹੈ, ਸਹੀ ਗੱਲ ਹੈ ਬਾਈ ਜੀ।
ਹਾਂਜੀ ਠੀਕ ਹੈ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਠੀਕ ਹੈ ਜੀ ਜੀ ਸਤਿ ਸ਼੍ਰੀ ਅਕਾਲ ਜੀ। ਸਤਿ।